ਅਸਲਾਮ ਅਲੈਕਮ ਵੀਰੋ, ਕੀ ਹਾਲ ਐ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਅੱਜ ਦੀ ਕਥਾ ਦੇ ਵਿੱਚ ਨਾ ਗਿਆਨੀ ਸੰਤ ਸਿੰਘ ਮਸਕੀਨ ਜੀ ਹੋਣੀ ਨਾ ਇੱਕ ਵਾਕਿਆ ਬਿਆਨ ਕਰਨ ਦੇ, ਬਹੁਤ ਵਧੀਆ ਵਾਕਿਆ ਵਾ ਕਿ ਇੱਕ ਬਾਦਸ਼ਾਹ ਜਿਹੜਾ ਨਾ, ਉਹ ਬਾਦਸ਼ਾਹ ਹੋ ਕੇ ਵੀ ਫਕੀਰ ਐ, ਤੇ ਇੱਕ ਜਿਹੜਾ ਫਕੀਰ ਐ ਨਾ, ਉਹ ਫਕੀਰ ਹੋ ਕੇ ਵੀ ਬਾਦਸ਼ਾਹ ਵਾ। ਉਹ ਕਿਸ ਤਰ੍ਹਾਂ ਵਾ, ਇਹ ਅੱਜ ਦੇ ਵਾਕਿਆ ਦੇ ਵਿੱਚ ਦੱਸਦੇ ਪਏ, ਕਥਾ ਦੇ ਵਿੱਚ ਬਿਆਨ ਕਰਦੇ ਪਏ। ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਦਾ ਰਾਜਾ ਵੀ ਰੋਜ਼ ਰਥ ਤੇ ਬੈਠ ਕੇ ਲੰਘਦਾ ਸੀ, ਰਾਜ ਮਹਿਲਾਂ ਤੋਂ ਰਾਜ ਸਭਾ ਵਿੱਚ ਜਾਂਦਾ ਸੀ ਉਸੇ ਹੀ ਰਸਤੇ ਤੋਂ। ਮਨ ਵਿੱਚ ਰਾਜੇ ਦੇ ਖਿਆਲ ਆਇਆ, ਭਜਨੀਕ ਬੜਾ ਹੈ, ਲਿਵਲੀਨ ਰਹਿੰਦਾ ਹੈ, ਹਰ ਵਕਤ ਸੁਰਤ ਦੀ ਇਕਾਗਰਤਾ ਦੇ ਚ ਰਹਿੰਦਾ ਹੈ, ਇਹਨੂੰ ਆਪਣੇ ਮਹਿਲਾਂ 'ਚ ਬੁਲਾ ਲਿਆਂ, ਦਾਵਤ ਦੇ ਦਿਆਂ, ਕੁਝ ਦਿਨ ਸਾਡੇ ਮਹਿਲਾਂ 'ਚ ਰਵੇ, 2-4 ਦਿਨ, 8-10 ਦਿਨ। ਇਹ ਮਨ ਦੇ ਸੋਚ ਲਿਆ ਬਈ ਰਾਜ ਸਭਾ ਤੋਂ ਵਾਪਸੀ ਤੇ ਆਂਦਿਆਂ ਪ੍ਰਾਰਥਨਾ ਕਰਾਂਗਾ, ਕਹਾਂਗਾ। ਵਾਪਸ ਆ ਰਿਹਾ, ਝੁੱਗੀ ਕੋਲ ਇਸਨੇ ਰਥ ਰੁਕਵਾਇਆ, ਉਤਰਿਆ, ਹੱਥ ਜੋੜ ਕੇ ਆਖਿਆ, ਸੰਤ ਜੀ, ਕੁਛ ਦਿਨ ਸਾਡੇ ਗ੍ਰਹਿ ਦੇ ਚ ਰਹੋ, ਕੁਛ ਦਿਨ। ਉਹ ਸਾਧੂ ਇੱਕਦਮ ਖੜਾ ਹੋ ਗਿਆ, ਕਹਿੰਦਾ, ਚਲੋ। ਰਾਜੇ ਦੀ ਅੱਧੀ ਸ਼ਰਧਾ ਟੁੱਟ ਗਈ। ਕਹਿੰਦਾ, ਲੈ, ਇਹ ਤੇ ਨਾਜ਼ ਨਖਰੇ ਕੁਝ ਕੀਤੇ ਹੀ ਨਹੀਂ। ਜਿੰਨੇ ਚਿਰ ਤੱਕ ਬੰਦਾ ਨਾਜ਼ ਨਖਰੇ ਕਰੇ ਨਾ, ਅਗਲਾ ਉਹਨੂੰ ਸੰਤ ਨਹੀਂ ਮੰਨਦਾ। ਇਸ ਵਾਸਤੇ ਬੜੇ ਬੜੇ ਨਖਰੇ ਦਿਖਾਂਦੇ ਨੇ ਉਹ ਲੋਕ ਜੋ ਵਾਸਤਵਿਕ ਸੰਤ ਨਹੀਂ ਹੁੰਦੇ, ਗੁਸਤਾਖੀ ਹੁੰਦੇ, ਸਰਲ ਨਹੀਂ ਹੁੰਦੇ, ਬੜੇ ਬਿਖਮ ਹੁੰਦੇ, ਬਹੁਤ ਬਿਖਮ ਹੁੰਦੇ ਨੇ, ਸਰਲ ਨਹੀਂ ਹੁੰਦੇ, ਸਾਦੇ ਨਹੀਂ ਹੁੰਦੇ। ਪਰ ਰਾਜੇ ਦੀ ਸ਼ਰਧਾ ਟੁੱਟ ਗਈ। ਹੈਂ, ਇਹ ਤੇ ਇਸੇ ਹੀ ਉਡੀਕ ਸੀ, ਕਦੋਂ ਮੈਂ ਦਾਵਤ ਦੇਵਾਂ ਤੇ ਚਲੀਏ ਮਹਿਲਾਂ 'ਚ। ਇਹ ਤੇ ਇਸੇ ਉਡੀਕ ਸੀ, ਮੈਂ ਕਿਹਾ ਤੇ ਖੜਾ ਹੋ ਗਿਆ। ਹੁਣ ਕਹਿ ਚੁੱਕਿਆ ਸੀ ਰਾਜਾ, ਹੁਣ ਆਪਣੀ ਦਿੱਤੀ ਹੋਈ ਦਾਵਤ ਨੂੰ ਵਾਪਸ ਲੈਣਾ ਵੀ ਉਸਨੇ ਆਪਣੀ ਤੋਹੀਨ ਸਮਝੀ, ਲੇਕਿਨ ਸ਼ਰਧਾ ਉਸਦੀ ਅੱਧੀ ਟੁੱਟ ਗਈ। ਬਿਠਾ ਲਿਆ ਰਥ 'ਚ, ਮਹਿਲਾਂ 'ਚ ਲੈ ਗਿਆ। ਜਿਹੜਾ ਮਹਿਮਾਨ ਖਾਨਾ ਸੀ ਉਹਦੇ 'ਚ ਠਹਿਰਾਇਆ। ਜਿਹੜੇ ਪਕਵਾਨ ਉਹ ਖੁਦ ਖਾਂਦਾ ਸੀ, ਅੱਜ ਸਾਧੂ ਨੇ ਉਹੀ ਖਾਧੇ। ਫਿਰ ਉਸ ਰਾਜੇ ਨੇ ਨਵੇਂ ਬਸਤਰ ਜੋ ਆਪਣੇ ਲਈ ਸਿਲਵਾਏ ਸਨ, ਉਹ ਦਿੱਤੇ ਬਈ ਇਹ ਪਹਿਨ ਲੈ ਤੂੰ। ਉਹਨੇ ਉਹ ਵੀ ਪਾ ਲਏ, ਉਹ ਕੀਮਤੀ ਕੱਪੜੇ ਵੀ ਪਹਿਨ ਲਏ।
ਰਾਤ ਨੂੰ ਬੜੇ ਸੁੰਦਰ ਸੇਜਾ ਤੇ ਉਹ ਸੁੱਤਾ। ਤਰ੍ਹਾਂ ਤਰ੍ਹਾਂ ਦੇ ਰੋਜ਼ ਪਕਵਾਨ, ਐਸ਼ੋ ਆਰਾਮ ਰੋਜ਼ ਮੁਹੱਈਆ ਰਾਜਾ ਕਰਾ ਦਿੰਦਾ ਸੀ। ਅੱਜ ਚੌਥੇ ਦਿਨ ਰਾਜਾ ਕੋਲ ਬੈਠਾ ਹੈ ਤੇ ਸੰਤ ਨੂੰ ਵੀ ਦਿਸ ਪਿਆ, ਇਹਦੇ ਅੰਦਰ ਸ਼ਰਧਾ ਨਹੀਂ ਰਹੀ। ਸੰਤ ਨੂੰ ਦਿਸ ਪਿਆ। ਮੈਂ ਹੁਣੇ ਹੀ ਅਰਜ਼ ਕੀਤੀ, ਅੱਖਾਂ ਬਹੁਤ ਕੁਝ ਦੱਸ ਦਿੰਦੀਆਂ, ਬਹੁਤ ਕੁਝ ਦੱਸ। ਰਾਜਾ ਕਹਿਣ ਲੱਗਾ, ਮੈਂ ਤੁਹਾਡੇ ਕਦਮਾਂ ਤੇ ਸਿਰ ਰੱਖਦਾ ਸੀ ਤੇ ਹੱਥ ਜੋੜਦਾ ਸੀ, ਅੱਜ ਨਾ ਕਦਮਾਂ ਤੇ ਸਿਰ ਰੱਖਿਆ, ਨਾ ਮੈਂ ਅੱਜ ਹੱਥ ਜੋੜੇ ਨੇ, ਕਿਉਂਕਿ ਤੁਹਾਡੀ ਸਾਡੀ ਬਰਾਬਰੀ ਹੋ ਗਈ। ਜੋ ਮੈਂ ਕੱਪੜੇ ਪਹਿਨੇ ਨੇ, ਉਹੀ ਤੁਸੀਂ ਪਹਿਨੇ ਨੇ। ਜੋ ਮੈਂ ਖਾਧਾ ਹੈ, ਉਹੀ ਤੁਸੀਂ ਖਾਧਾ ਹੈ। ਜਿਸ ਤਰ੍ਹਾਂ ਦੇ ਮਹਿਲਾਂ 'ਚ ਮੈਂ ਰਹਿੰਦਾ ਪਿਆ, ਤੁਸੀਂ ਵੀ ਰਹਿ ਰਹੇ ਹੋ। ਔਰ ਜਿਸ ਤਰ੍ਹਾਂ ਦੀ ਸੇਜਾ ਤੇ ਮੈਂ ਸੁੱਤਾ, ਤੁਸੀਂ ਸੁੱਤੇ ਹੋ। ਮੈਨੂੰ ਹੁਣ ਕੋਈ ਫਰਕ ਨਹੀਂ ਦਿਸਦਾ ਤੇਰੇ ਵਿੱਚ ਤੇ ਮੇਰੇ ਵਿੱਚ। ਇਸ ਵਾਸਤੇ ਮੇਰਾ ਸਿਰ ਨਹੀਂ ਝੁਕਿਆ, ਇਸ ਵਾਸਤੇ ਮੈਂ ਹੱਥ ਨਹੀਂ ਜੋੜੇ। ਜੋ ਇਹ ਮੈਂ ਕਹਿ ਰਿਹਾ, ਇਹ ਸਹੀ ਹੈ ਜਾਂ ਗਲਤ, ਤੁਸੀਂ ਦੱਸੋ। ਸੰਤ ਕਹਿਣ ਲੱਗਾ, ਦੱਸਾਂਗਾ ਤੇ ਸਹੀ, ਪਰ ਇੱਥੇ ਨਹੀਂ, ਬਾਹਰ ਚੱਲ ਕੇ। ਪ੍ਰਾਚੀਨ ਗਾਥਾ ਹੈ, ਪੁਰਾਣੀ ਕਥਾ ਹੈ। ਰਾਜਾ ਵੀ ਬੜਾ ਉਤਾਵਲਾ ਸੀ, ਚਲੋ ਦੱਸੇਗਾ। ਕਹਿੰਦਾ, ਚਲੋ ਫਿਰ ਬਾਹਰ ਚਲੋ। ਪੁਰਾਣੇ ਰਜਵਾੜੇ ਹੁੰਦੇ ਸਨ, ਛੋਟੀਆਂ ਛੋਟੀਆਂ ਜਗੀਰਾਂ, 8-10 ਪਿੰਡਾਂ ਦਾ ਰਜਵਾੜਾ। ਮਹਾਤਮਾ ਬੁੱਧ ਦਾ ਪਿਤਾ ਕਪਿਲਵਸਤੂ ਦਾ ਰਾਜਾ ਸੀ। 35-40 ਪਿੰਡ ਸਨ ਛੋਟੇ ਛੋਟੇ, ਹੋਰ ਕੁਝ ਵੀ ਨਹੀਂ ਸੀ। ਗਾਲਬਨ 3-4 ਫਰਲਾਂਗ ਜਦ ਚਲੇ, ਰਾਜਾ ਕਹਿੰਦਾ, ਦੱਸੋ, ਬਹੁਤ ਦੂਰ ਆ ਗਏ ਆਂ, ਤੁਹਾਡੇ ਸਾਡੇ 'ਚ ਫਰਕ ਕੀ ਹੈ? ਸੰਤ ਕਹਿੰਦਾ, ਅੱਗੇ ਦੱਸਾਂਗੇ, ਅੱਗੇ ਦੱਸਾਂਗੇ। ਪੂਰਾ ਮੀਲ ਚੱਲ ਰਹੇ। ਹੁਣ ਰਾਜਾ ਫਿਰ ਪੁੱਛਦਾ ਹੈ, ਹੁਣ ਤੇ ਦੱਸੋ, ਮੈਂ ਤੇ ਚੱਲ ਕੇ ਥੱਕ ਗਿਆ, ਮੈਂ ਕਦੇ ਇਤਨਾ ਚੱਲਿਆ ਨਹੀਂ, ਤੁਸੀਂ ਬਹੁਤ ਮੈਨੂੰ ਚਲਾ ਲਿਆ, ਹੁਣ ਤੇ ਦੱਸੋ। ਸੰਤ ਕਹਿੰਦਾ, ਦੱਸਾਂਗਾ ਅੱਗੇ। 2 ਮੀਲ ਦੀ ਵਾਟ ਤੈਅ ਹੋਈ, ਇਤਨਾ ਕਦੀ ਚੱਲਿਆ ਨਹੀਂ ਸੀ ਰਾਜਾ, ਰਥ ਤੇ ਸਵਾਰੀ ਕਰਦਾ ਸੀ। ਆਖਣ ਲੱਗਾ, ਸੰਤ ਜੀ, ਹੁਣ ਤੇ ਦੱਸੋ। ਕਹਿਣ ਲੱਗੇ, ਥੋੜ੍ਹੀ ਦੂਰ ਹੋਰ ਚਲਦਿਆਂ ਦੱਸਾਂਗੇ। ਰਾਜੇ ਦਾ ਹੌਸਲਾ ਬਣ ਗਿਆ। ਚਲਦਿਆਂ ਚਲਦਿਆਂ ਥੋੜ੍ਹੀ ਦੂਰ ਤੇ ਰਾਜਾ ਰੁਕ ਗਿਆ।
ਕਹਿੰਦਾ, ਸੰਤ ਜੀ, ਹੁਣ ਤੇ ਦੱਸੋ। ਤੇ ਸੰਤ ਕਹਿੰਦਾ, ਨਹੀਂ, ਅੱਗੇ। ਰਾਜਾ ਕਹਿੰਦਾ, ਮੈਂ ਅੱਗੇ ਨਹੀਂ ਜਾ ਸਕਦਾ, ਮੇਰੇ ਰਾਜ ਦੀ ਸਰਹੱਦ ਇੱਥੇ ਖਤਮ ਹੋ ਜਾਂਦੀ, ਮੈਂ ਅੱਗੇ ਨਹੀਂ ਜਾ ਸਕਦਾ, ਮੇਰੀ ਸਟੇਟ ਇੱਥੇ ਤੱਕ ਹੈ, ਮੇਰਾ ਰਾਜ ਪਾਟ ਇੱਥੇ ਤੱਕ ਹੈ, ਮੇਰਾ ਰਾਜ ਪਾਟ ਪਿੱਛੇ ਰਹਿ ਗਿਆ, ਮੇਰੇ ਮਹਿਲ ਪਿੱਛੇ ਰਹਿ ਗਏ, ਮੇਰਾ ਪਰਿਵਾਰ ਪਿੱਛੇ ਰਹਿ ਗਿਆ, ਇੱਥੇ ਹੱਦ ਖਤਮ ਹੁੰਦੀ ਹੈ। ਸੰਤ ਕਹਿਣ ਲੱਗਾ, ਤੇਰੇ ਤੇ ਮੇਰੇ 'ਚ ਇਹੀ ਫਰਕ ਹੈ, ਤੇਰੇ ਮਹਿਲ ਪਿੱਛੇ ਨੇ, ਮੇਰੇ ਅੱਗੇ ਨੇ। ਤੇਰਾ ਸਭ ਕੁਝ ਪਿੱਛੇ ਹੈ, ਮੇਰਾ ਸਭ ਕੁਝ ਅੱਗੇ ਹੈ। ਜਿੱਥੋਂ ਤੇਰਾ ਸਭ ਕੁਝ ਖਤਮ ਹੁੰਦਾ ਹੈ, ਉਸੇ ਜਗ੍ਹਾ ਤੋਂ ਮੇਰਾ ਸਭ ਕੁਝ ਸ਼ੁਰੂ ਹੁੰਦਾ ਹੈ। ਜਾ ਤੇਰੇ ਮਹਿਲ ਛੱਡੇ, ਕੱਪੜੇ ਉਤਾਰ ਕੇ ਪਰੇ ਸੁੱਟ ਦਿੱਤੇ, ਆਪਾਂ ਚਲੇ ਅੱਗੇ। ਤੇ ਤੇਰੇ ਮੇਰੇ 'ਚ ਇਹੀ ਫਰਕ ਹੈ। ਤੂੰ ਅੱਗੇ ਨਹੀਂ ਆ ਸਕਦਾ, ਪਿੱਛੇ ਮੁੜ ਸਕਦਾ ਹੈ। ਅਸੀਂ ਪਿੱਛੇ ਮੁੜਦੇ ਹੀ ਨਹੀਂ ਆਉਂਦੇ, ਅਗਾਂਹ ਜਾਂਦੇ ਹੁੰਦੇ ਹਾਂ। ਅਗਾਂਹ ਕੂ ਤਰਾਂਗ, ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਏਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਉਂ ਪਿੱਛੇ ਸੁਰਤ ਨੂੰ ਮੋੜਦਾ ਹੈ? ਬੰਦਾ ਆ ਗਿਆ ਗੁਰਦੁਆਰੇ, ਸੁਰਤ ਪਿੱਛੇ ਕਾਰੋਬਾਰ 'ਚ ਜਾ ਰਹੀ ਹੈ। ਕਮ ਸੇ ਕਮ 1 ਘੰਟੇ ਲਈ ਤੇ ਸੁਰਤ ਨੂੰ ਅੱਗੇ ਰੱਖ, ਸ਼ਬਦ ਦੇ ਨਾਲ ਜੋੜ, ਇੱਕ ਅੱਧੇ ਘੰਟੇ ਲਈ ਤੇ ਕਰ। ਇੱਥੇ ਆ ਕੇ ਵੀ ਤੇਰੀ ਸੁਰਤ ਪਿੱਛੇ ਪਰਿਵਾਰ ਦੇ ਵਿੱਚ, ਕਾਰੋਬਾਰ ਦੇ ਵਿੱਚ, ਘਰ ਦੇ ਵਿੱਚ, ਸੁਰਤ ਪਿੱਛੇ ਜਾਂਦੀ ਹੈ, ਅੱਗੇ ਨਹੀਂ ਜਾਂਦੀ। ਸਾਹਿਬ ਕਹਿੰਦੇ ਨੇ, ਅਗਾਂਹ ਕੋ ਤਰਾਂਗ, ਪਿੱਛਾ ਫੇਰ ਨਾ ਮੋੜੜਾ। ਪਿੱਛੇ ਤੇ ਸਾਡਾ ਸੰਸਾਰ ਹੈ, ਅੱਗੇ ਨਿਰੰਕਾਰ ਹੈ। ਪਿੱਛੇ ਤੇ ਸਾਡਾ ਪਰਿਵਾਰ ਹੋ ਸਕਦਾ, ਕਰਤਾਰ ਤੇ ਅੱਗੇ। ਪਿੱਛੇ ਤੇ ਸਾਡਾ ਕਾਰੋਬਾਰ ਹੈ, ਨਿਰੰਕਾਰ ਦੀ ਦੁਨੀਆ ਤੇ ਅੱਗੇ। ਅਗਾਂਹ ਕੋ ਤਰਾਂਗ, ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਏਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਐ ਮੇਰੇ ਬਾਦਸ਼ਾਹ, ਯਾ ਇਲਾਹੀ ਚਸ਼ਮੇ ਬੀਨਾਈ ਬਦੇ, ਦਰ ਸਰਮ ਅਜ਼ ਇਸ਼ਕ ਸੌਦਾਈ ਬਦੇ। ਉਹ ਪਿਆਰ ਦੇ, ਉਹ ਇਸ਼ਕ ਦੇ, ਉਹ ਭਾਵਨਾ ਦੇ, ਉਹ ਸ਼ਰਧਾ ਦੇ ਕਿ ਇੱਕ ਦਫਾ ਸਾਰੇ ਕਹਿ ਦੇਣ ਨੰਦ ਲਾਲ ਸੌਦਾਈ ਹੋ ਗਿਆ, ਪਾਗਲ ਹੋ ਗਿਆ। ਮਹਾਰਾਜ, ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ, ਸ਼ਾਇਰ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਆਲਮ ਫਾਜ਼ਲ ਕਹਿੰਦੇ ਨੇ, ਪੰਡਤ ਕਹਿੰਦੇ ਨੇ, ਮਹਾ ਵਿਦਵਾਨ ਕਹਿੰਦੇ ਨੇ। ਮੈਨੂੰ ਕਿਸੇ ਨੇ ਪਾਗਲ ਕਹਿਣਾ ਨਹੀਂ ਸ਼ੁਰੂ ਕੀਤਾ। ਹੈਰਾਨਗੀ ਦੀ ਗੱਲ, ਚੋਟੀ ਦਾ ਸਿਆਣਾ ਮਨੁੱਖ ਇਹ ਕਹਿ ਰਿਹਾ ਹੈ। ਇਸ ਦੌਰ ਦੇ ਵਿੱਚ ਸ਼ਰਧਾਲੂ ਹੋਣਾ ਬੜਾ ਔਖਾ ਹੋ ਗਿਆ। ਬਹੁਤੇ ਸ਼ਰਧਾਲੂ ਨੂੰ ਲੋਕੀ ਪਾਗਲ ਕਹਿਣ ਲੱਗ ਪੈਂਦੇ, ਬਹੁਤੇ ਸ਼ਰਧਾਲੂ ਨੂੰ ਲੋਕੀ ਭੋਲਾ ਕਹਿਣ ਲੱਗ ਪੈਂਦੇ। ਔਖਾ ਹੋਣਾ। ਨਿੱਕੀ ਨਿੱਕੀ ਗੱਲ ਤੇ ਸ਼ਰਧਾ ਟੁੱਟ ਜਾਂਦੀ ਹੈ ਬੰਦਿਆਂ ਦੀ, ਬਹੁਤ ਛੋਟੀਆਂ ਛੋਟੀਆਂ ਗੱਲਾਂ। ਹਜ਼ਾਰਾਂ ਦਫਾ ਰੱਬ ਦੀ ਕਥਾ ਸੁਣੀ ਹੋਵੇ, ਗੁਰਬਾਣੀ ਦੀ ਵਿਚਾਰ ਸੁਣੀ ਹੋਵੇ, ਕਿਤੇ ਮਾੜੀ ਜਿਹੀਆਂ ਸ਼ਰਧਾ ਬਣਦੀ ਹੈ, ਇੱਕੋ ਹੀ ਮਨੁੱਖ ਦੇ ਕਿਧਰੇ ਦੋ ਬੋਲ ਅਸ਼ਰਧਾ ਭਰੇ ਸੁਣ ਲਈਏ, ਸ਼ਰਧਾ ਟੁੱਟ ਜਾਂਦੀ। ਕੀ ਸ਼ਰਧਾ ਹੈ ਮਨੁੱਖਾਂ ਦੀ? ਕੁਝ ਵੀ ਨਹੀਂ, ਕੱਚੀ ਕੰਧ ਤੇ ਖੜੀ ਹੈ।
ਤੋ ਲਫ਼ਜ਼ ਬਣੀ ਬਣਾਈ ਸ਼ਰਧਾ ਨੂੰ ਤੋੜ ਕੇ ਰੱਖ ਦਿੰਦੇ ਨੇ। ਇੱਥੋਂ ਹੀ ਪਤਾ ਚੱਲਦਾ ਹੈ ਮਨੁੱਖ ਕੋਲ ਸ਼ਰਧਾ ਐਵੇਂ ਕੱਚੀ ਕੰਧ ਵਰਗੀ ਹੈ, ਕਲਰੀ ਕੰਧ ਵਰਗੀ ਹੈ, ਕੁਝ ਵੀ ਨਹੀਂ, ਮਾੜਾ ਜਿਹਾ ਧੱਕਾ ਦਿੱਤਾ ਤੇ ਗਈ। ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀਆਂ, ਦ੍ਰਿਸ਼ਟੀ ਚਾਹੀਦੀ ਹੈ। ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ। ਦ੍ਰਿਸ਼ਟੀ ਗਿਆਨ ਹੈ, ਸਮਝ ਹੈ, ਅਕਲ ਹੈ। ਸ਼ਰਧਾ ਪੈਰ ਨੇ, ਭਾਵਨਾ ਪੈਰ ਹੈ, ਪਿਆਰ ਪੈਰ ਨੇ। ਪੈਂਡਾ ਪਿਆਰ ਨਾਲ ਤੈਅ ਹੁੰਦਾ ਹੈ, ਸ਼ਰਧਾ ਨਾਲ ਤੈਅ ਹੁੰਦਾ ਹੈ, ਅਕਲ ਨਾਲ ਨਹੀਂ। ਅਕਲ ਨਾਲ ਪੈਂਡਾ ਦਿਖਾਈ ਦਿੰਦਾ ਹੈ, ਮੰਜ਼ਿਲ ਦਿਖਾਈ ਦਿੰਦੀ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਪੈਰ ਨਹੀਂ ਨੇ, ਸ਼ਰਧਾ ਬਿਲਕੁਲ ਨਹੀਂ ਹੈ, ਭਾਵਨਾ ਬਿਲਕੁਲ ਨਹੀਂ ਹੈ, ਪਿਆਰ ਬਿਲਕੁਲ ਨਹੀਂ ਹੈ, ਭਾਵੇਂ ਚੋਟੀ ਦਾ ਗਿਆਨੀ ਹੋਵੇ, ਉਰਾਰ ਹੀ ਰਹਿ ਜਾਏਗਾ, ਕੁਝ ਵੀ ਨਹੀਂ, ਹਿਰਦਾ ਵੀ ਕਠੋਰ ਹੋਵੇਗਾ, ਬੜਾ ਕਠੋਰ ਹੋਵੇਗਾ। 5000 ਸਾਲ ਤੱਕ ਬ੍ਰਾਹਮਣਾਂ ਨੇ, ਜੋ ਚੋਟੀ ਦੇ ਵਿਦਵਾਨ ਸਨ, ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖੇ। ਬੜਾ ਚੋਟੀ ਦਾ ਵਿਦਵਾਨ ਕਾਜ਼ੀ ਸੀ ਸੂਬਾ ਸਰਹੰਦ ਦੇ ਕੋਲ, ਉਸਨੇ ਬੁਲਾਇਆ ਸੀ ਫੈਸਲਾ ਕਰਨ ਵਾਸਤੇ ਮਾਸੂਮ ਬੱਚਿਆਂ ਦਾ। ਕਾਜ਼ੀ ਦਾ ਫਤਵਾ ਤੇ ਲਾਜ਼ਮੀ ਸੀ। ਬਗਲ ਦੇ ਵਿੱਚ ਕੁਰਾਨ, ਕੁਰਾਨ ਪੂਰੀ ਕੰਠ, ਹਾਫਿਜ਼ ਸੀ, ਅਰਥ ਬੋਧ ਆਉਂਦਾ ਸੀ, ਹਦੀਸਾਂ ਪੜ੍ਹਾਉਂਦਾ ਸੀ, ਬੜਾ ਵਿਦਵਾਨ ਚੋਟੀ ਦਾ, ਹੱਥ ਦੇ ਵਿੱਚ ਤਸਬੀਹ ਹੈ। ਜਦ ਸੂਬਾ ਸਰਹੰਦ ਨੇ ਇਹ ਆਖਿਆ, ਇਸਲਾਮ ਇਹ ਕਹਿੰਦਾ ਹੈ, ਮੁਹੰਮਦ ਸਾਹਿਬ ਇਹ ਕਹਿੰਦੇ ਨੇ ਕਿ ਤੇਰੇ ਹੱਥੋਂ ਕਿਸੇ ਨਾਬਾਲਗ ਬੱਚੇ ਦਾ ਔਰ ਔਰਤ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ, ਖੁਦਾ ਮਾਫ ਨਹੀਂ ਕਰੇਗਾ। ਤੋ ਉਹ ਨਵਾਬ ਕਾਜ਼ੀ ਨੂੰ ਕਹਿੰਦਾ, ਕੀ ਕਰੀਏ, ਕੀ ਕਰੀਏ, ਇਹਨਾਂ ਬੱਚਿਆਂ ਦਾ ਕੀ ਕਰੀਏ? ਕਾਜ਼ੀ ਕਹਿੰਦਾ, ਖੂਨ ਡੋਲਣ ਦੀ ਕੀ ਲੋੜ ਹੈ? ਖੂਨ ਨਹੀਂ ਡੋਲਦੇ, ਇਹਨਾਂ ਨੂੰ ਜ਼ਿੰਦਾ ਹੀ ਦੀਵਾਰ ਦੇ ਚਿਣ ਦਿਓ, ਗੱਲ ਖਤਮ। ਇਹ ਕਾਜ਼ੀ ਫੈਸਲਾ ਕਰਦਾ। ਬੜਾ ਵਿਦਵਾਨ, ਬੜਾ ਵਿਦਵਾਨ, ਬੜਾ ਪੰਡਿਤ, ਬੜਾ ਪੜ੍ਹਾ ਲਿਖਾ। ਰਸਤੇ ਤੇ ਚੱਲਣ ਦੀ ਤੌਫੀਕ ਕੋਈ ਨਹੀਂ, ਸ਼ਰਧਾ ਤੇ ਹੈ ਹੀ ਕੋਈ ਨਹੀਂ, ਭਾਵਨਾ ਤੇ ਹੈ ਹੀ ਕੋਈ ਨਹੀਂ, ਪ੍ਰੇਮ ਤੇ ਹੈ ਹੀ ਕੋਈ ਨਹੀਂ। ਸੰਬੰਧ ਤੇ ਪ੍ਰੇਮ ਨਾਲ ਜੁੜਦੇ ਨੇ। ਬੜੇ ਬੜੇ ਗਿਆਨੀ ਕੋਰੇ ਰਹਿ ਜਾਂਦੇ ਨੇ, ਸੰਬੰਧ ਨਹੀਂ। ਬੜੇ ਬੜੇ ਦਾਰਸ਼ਨਿਕ, ਫਿਲਾਸਫਰ, ਚਿੰਤਕ, ਬੁਲਾਰੇ, ਲਿਖਾਰੀ, ਮੈਂ ਪੱਥਰ ਦਿਲ ਦੇਖੇ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀਆਂ ਨੇ, ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ ਨੇ। ਹੁਣ ਮੈਂ ਫਿਰ ਅਰਜ਼ ਕਰਾਂ, ਪੈਰ ਨਹੀਂ ਹੈ, ਇਹ ਤੇ ਚੱਲ ਹੀ ਨਹੀਂ ਸਕਦਾ, ਉੱਥੇ ਬੈਠਾ ਰਹੇਗਾ, ਦੂਜੇ ਦੇ ਪੈਰਾਂ ਨਾਲ ਨਹੀਂ ਚੱਲਿਆ ਜਾਂਦਾ।
ਔਰ ਪੈਰ ਹੈਗੇ ਨੇ, ਅੱਖਾਂ ਨਹੀਂ। ਯਕੀਨ ਜਾਣੋ, ਇਹ ਭਟਕਦਾ ਭਟਕਦਾ ਕਿਸੇ ਦਿਨ ਪਹੁੰਚ ਸਕਦਾ ਹੈ। ਸੂਰਦਾਸ ਅੰਮ੍ਰਿਤਸਰ ਪਹੁੰਚ ਗਿਆ ਸੀ, ਗੁਰੂ ਦੇ ਚਰਨਾਂ 'ਚ ਪਹੁੰਚ ਗਿਆ ਸੀ, ਭਟਕ ਭਟਕ ਕੇ, ਬਾਹਰ ਦੀਆਂ ਅੱਖਾਂ ਇਸ ਦੇ ਕੋਲ ਨਹੀਂ ਸਨ। ਜੇ ਬਾਹਰ ਦੀਆਂ ਅੱਖਾਂ ਨਹੀਂ ਹੈ ਤੇ ਬਾਹਰ ਭਟਕ ਭਟਕ ਕੇ ਮਨੁੱਖ ਬਾਹਰ ਦਾ ਰਸਤਾ ਤੈਅ ਕਰ ਸਕਦਾ ਹੈ। ਚਲੋ, ਅੰਦਰ ਦਾ ਗਿਆਨ ਪਰਮਾਤਮਾ ਦਾ ਨਹੀਂ ਹੈ, ਸੋਚ ਸਮਝ ਪਰਮਾਤਮਾ ਦੀ ਨਹੀਂ ਹੈ, ਸਿਰਫ ਭਾਵਨਾ, ਪਿਆਰ ਤੇ ਸ਼ਰਧਾ ਹੈ, ਯਕੀਨ ਜਾਣੋ ਪਹੁੰਚ ਜਾਂਦਾ ਹੈ ਮਨੁੱਖ, ਪਹੁੰਚ ਜਾਂਦਾ ਹੈ। ਇਸ ਨੂੰ ਮੈਂ ਫਿਰ ਤੁਹਾਡੇ ਸਾਹਮਣੇ ਖੋਲਾਂਗਾ। 4 ਦਿਨ ਮੈਂ ਹੋਰ ਹਾਜ਼ਰੀ ਭਰਨੀ ਹੈ। ਰਾਤ ਦੇਵ ਕਥਾ 8 ਤੋਂ 9 ਤੁਹਾਡੇ ਚਰਨ ਪਰਸਾਂਗੇ, ਉਹਦੇ ਵਿੱਚ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਹੀ ਸਮਾਪਤੀ, ਭੁੱਲ ਚੁੱਕ ਦੀ ਖਿਮਾ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਤੁਹਾਡੇ ਹਿਰਦੇ ਦੇ ਪਿਆਰ ਦੀ ਸੌਗਾਤ ਪਾਵਨ, ਸ਼ਰਧਾ ਦੀ ਸੌਗਾਤ ਪਾਵਨ, ਈਸ਼ਵਰ ਦਾ ਭਰੋਸਾ ਤੇ ਭਾਵਨਾ ਪੈਦਾ ਹੋਵੇ। ਨਾ ਵੀ ਹੋਇਆ ਤੇ ਗਿਆਨ ਕੋਈ ਬਹੁਤ ਵੱਡੀ ਗੱਲ ਨਹੀਂ, ਸ਼ਰਧਾ ਪਹੁੰਚਾ ਦਿੰਦੀ ਹੈ, ਭਾਵਨਾ ਹਿਰਦੇ ਨੂੰ ਰਸ ਨਾਲ ਭਰ ਦਿੰਦੀ ਹੈ, ਪਿਆਰ ਹਿਰਦੇ ਨੂੰ ਅੰਦੋਲਿਤ ਕਰ ਦਿੰਦਾ ਹੈ। ਔਰ ਸਾਫ਼ ਕਹਿ ਦਿੱਤਾ ਕਲਗੀਧਰ ਪਾਤਸ਼ਾਹ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਣ ਇਹ ਤਉ ਬ੍ਰਿੰਦ ਬਰਾਤ ਜਨਾਵਰ, ਏਕ ਬੈਰਾਗ ਬਿਨਾ ਸਭ ਫੀਕੇ। ਭਰਤਰੀ ਕਹਿੰਦਾ ਹੈ, ਬੰਦਾ ਗਿਆਨੀ ਹੈ, ਦਾਨੀ ਹੈ, ਬੜਾ ਕੁਝ ਕਰਦਾ ਹੈ, ਪਿਆਰ ਨਹੀਂ ਹੈ, ਇਹਦਾ ਸਭ ਕੁਝ ਇੰਜ ਹੈ, ਉਹ ਬਰਾਤ ਜਿਹਦੇ ਚ ਲਾੜਾ ਹੀ ਕੋਈ ਨਹੀਂ, ਲਾੜਾ ਹੀ ਕੋਈ ਨਹੀਂ। ਇਸ ਬਰਾਤ ਦੇ ਕੀ ਮਾਇਨੇ ਰੱਖਦੀ ਹੈ ਬਰਾਤ? ਲਾੜਾ ਹੀ ਕੋਈ ਨਹੀਂ।
ਤੇ ਵੀਰ ਜੀ, ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਜਿਹੜਾ ਵਾਕਿਆ ਬਿਆਨ ਕੀਤਾ, ਬਹੁਤ ਵਧੀਆ ਵਾਕਿਆ ਸੀ।
ਬਿਲਕੁਲ ਵੀਰ ਜੀ।
ਕਿ ਦੇਖੋ, ਇੱਕ ਬਾਦਸ਼ਾਹ, ਉਹਦੇ ਕੋਲ ਸਾਰੀ ਪਾਵਰ ਹੈ, ਬਾਦਸ਼ਾਹਤ, ਪੂਰੇ ਮੁਲਕ ਦੇ ਉੱਤੇ ਬਾਦਸ਼ਾਹਤ ਕਰਦਾ ਪਿਆ।
ਹਾਂਜੀ।
ਲੇਕਿਨ ਉਸ ਦੇ ਬਾਵਜੂਦ ਉਹ ਫਕੀਰ ਹੈ। ਕਿਉਂ ਕਿ ਉਹਦੇ ਕੋਲ ਨਾ ਅਹਿਸਾਸ ਨਾਂ ਦੀ ਚੀਜ਼ ਨਹੀਂ ਹੈ, ਜਾਂ ਉਹ ਜ਼ਾਲਮ ਬਣਿਆ ਬੈਠਾ ਵਾ। ਆਪਣੀ ਉਸ ਬਾਦਸ਼ਾਹਤ ਦੇ ਅੰਦਰ ਹੀ ਉਹ ਆਪਣੇ ਅੰਦਰ ਇੰਨਾ ਉਹਦੇ ਅੰਦਰ ਗਰੂਰ ਤੇ ਤਕੱਬਰ ਆ ਗਿਆ ਹੈ ਕਿ ਉਹਨੂੰ ਇਨਸਾਫ ਨਹੀਂ ਨਜ਼ਰ ਆਉਣ ਡਿਆ, ਜਾਂ ਜਿਹੜਾ ਲੋਕਾਂ ਉੱਤੇ ਜ਼ੁਲਮ ਕਰਨ ਡਿਆ, ਉਹ ਨਹੀਂ ਨਜ਼ਰ ਆਉਣ ਡਿਆ।
ਉਹ ਵੀਰ ਜੀ ਸਾਦਾ ਰੱਬ ਸੋਹਣੇ ਨੂੰ ਭੁੱਲ ਚੁੱਕਿਆ ਇੱਕ ਹਿਸਾਬ ਦਾ।
ਹਾਂਜੀ, ਤੇ ਦੂਸਰਾ ਜਿਹੜਾ ਫਕੀਰ ਹੈ, ਉਹ ਫਕੀਰ ਕਿਉਂ ਬਾਦਸ਼ਾਹ ਵਾ ਕਿ ਉਹਨੂੰ ਇਹ ਦੁਨੀਆਦਾਰੀ ਦੀ ਲਾਲਚ ਨਹੀਂ ਹੈ, ਉਹਨੇ ਰੱਬ ਨਾਲ ਲੋ ਲਾਈ ਹੈ, ਉਹ ਹਰ ਵੇਲੇ ਰੱਬ ਨੂੰ ਯਾਦ ਕਰਦਾ ਪਿਆ। ਤੇ ਸਹੀ ਮਾਇਨਿਆਂ 'ਚ ਬਾਦਸ਼ਾਹ ਉਹ ਹੀ ਹੈ। ਬਿਲਕੁਲ। ਭਾਵੇਂ ਉਹ ਫਕੀਰ ਹੈ, ਦੁਨੀਆ ਉੱਤੇ ਉਹ ਫਕੀਰ ਹੈ, ਲੇਕਿਨ ਹਕੀਕਤ 'ਚ ਬਾਦਸ਼ਾਹ ਉਹ ਹੀ ਹੈ, ਕਿਉਂਕਿ ਦੁਨੀਆ ਵੀਰ ਜੀ ਖਤਮ ਹੋ ਜਾਣੀ। ਬਿਲਕੁਲ। ਇਹ ਦੁਨੀਆ ਸਦਾ ਨਹੀਂ ਰਹਿਣੀ, ਇਹਦਾ ਕੋਈ ਪਤਾ ਨਹੀਂ ਕਦੋਂ ਖਤਮ ਹੋ ਜੇ, ਜਾਂ ਇਨਸਾਨ ਦੀ ਜ਼ਿੰਦਗੀ ਦਾ ਕੋਈ ਪਤਾ ਤਾਂ ਨਹੀਂ।
ਨਹੀਂ ਵੀਰ ਜੀ।
ਕਦੋਂ ਸਾਹ ਖਤਮ ਹੋ ਜਾਣ ਤੇ ਇਨਸਾਨ ਮਰ ਹਾਂਜੀ, ਤੇ ਜਦੋਂ ਇਹ ਦੁਨੀਆ ਦੇ ਉੱਤੇ ਅਸੀਂ ਇੱਕ ਮੁਸਾਫਰ ਦੀ ਤਰ੍ਹਾਂ ਆਏ ਆਂ, ਤੇ ਫਿਰ ਜ਼ਿੰਦਗੀ ਵੀ ਮੁਸਾਫਰ ਤਰ੍ਹਾਂ ਹੀ ਗੁਜ਼ਾਰੀਏ ਕਿ ਅਗਲੇ ਜਹਾਨ ਦੀ ਤਿਆਰੀ ਕਰੀਏ, ਜਿਹੜੀ ਸਾਡੀ ਮੰਜ਼ਿਲ ਹੈ, ਜਿਹੜਾ ਸਾਡਾ ਪੱਕਾ ਘਰ ਹੈ।
1 ਮਿੰਟ ਦਾ ਨਹੀਂ ਪਤਾ।
ਬਿਲਕੁਲ। ਜਦੋਂ ਅਸੀਂ ਉਸ ਘਰ ਦੀ ਤਿਆਰੀ ਨਹੀਂ ਕਰਨ ਦੇ ਤੇ ਇਸ ਘਰ ਦੇ ਚੱਕਰਾਂ 'ਚ ਲੱਗੇ ਆਂ ਕਿ ਇਹਦੀ ਮਾਲੋ ਦੌਲਤ ਇਕੱਠੀ ਕਰ ਲਈਏ, ਜਾਂ ਜਿਸ ਤਰ੍ਹਾਂ ਬਾਦਸ਼ਾਹ ਉਹ ਸਮਝਦਾ ਸੀ ਜੇ ਮੈਂ ساری رعایا میرے ਥੱਲੇ ہے، میرے کول پاور ہے، ਦੌਲਤ ਹੈ، ਸਭ کچھ ਹੈ ਤੇ ਮੈਂ ਬੜਾ ਅਮੀਰ ਹਾਂ۔ ਅਮੀਰ ਹੈ, ਠੀਕ ਹੈ, ਲੇਕਿਨ ਜਦੋਂ ਮਰ ਗਿਆ, ਉਹ ਕਿਸ ਕੰਮ ਉਸੇ ਦੌਲਤ ਆਉਣੀ ਹੈ?
ਕੋਈ
ਕੋਈ ਵੀ ਨਹੀਂ ਹੋਣੀ। ਤੇ ਇਸ ਕਰਕੇ ਇੰਜ ਦੇ ਕੰਮ ਕਰੋ ਇਸ ਦੁਨੀਆ ਉੱਤੇ ਰਹਿ ਕੇ, ਜ਼ਿੰਦਗੀ ਦੇ ਵਿੱਚ ਜਦੋਂ ਜ਼ਿੰਦਾ ਹੋ ਤੇ ਕਿ ਲੋਕ ਤੁਹਾਨੂੰ ਯਾਦ ਕਰਨ ਤੇ ਰੱਬ ਸੋਹਣਾ ਵੀ ਤੁਹਾਨੂੰ ਤੁਹਾਡੇ ਚੰਗੇ ਕਰਮਾਂ ਦੀ ਵਜ੍ਹਾ ਨਾਲ ਤੁਹਾਨੂੰ ਜੰਨਤ 'ਚ ਜਗ੍ਹਾ ਦੇਵੇ।
ਬਿਲਕੁਲ ਵੀਰ ਜੀ, ਦੇਖੋ ਅਸੀਂ ਵੀਰ ਜੀ ਮੁਸਲਮਾਨ ਹੈ, ਸਾਡਾ ਅਕੀਦਾ ਵਾ ਕਿ ਅਗਰ ਦੁਨੀਆ ਦੇ ਉੱਤੇ ਆਉਣ ਦਾ اک ਮਕਸਦ ਹੈ, ਅੱਲਾ ਸੋਹਣੇ ਨੇ ਪੈਦਾ ਕੀਤਾ ਵਾ, ਉਹਦਾ ਮਕਸਦ ਹੈ, ਉਹ ਅਸੀਂ ਉਹ ਮਕਸਦ ਨੂੰ ਜਿਸ ਵੇਲੇ ਨਹੀਂ ਅਚੀਵ ਕਰਾਂਗੇ, ٹھیک ਹੈ, ਤੇ ਅਸੀਂ ਕਿਸ ਤਰ੍ਹਾਂ ਕਾਮਯਾਬ ਹੋ ਸਕਾਂਗੇ? ਵੀਰ ਜੀ ਦੇਖੋ, ਇੱਕ ਬੱਚਾ ਵਾ, ਉਹ 10ਵੀਂ ਦੇ ਇਮਤਿਹਾਨ ਦੇ ਵਿੱਚ ਬਹਿੰਦਾ ਵਾ, ਜਿੰਨਾ ਚਿਰ ਵੀਰ ਜੀ ਉਹ ਇਮਤਿਹਾਨ ਨੂੰ ਕਾਮਯਾਬ ਨਹੀਂ ਕਰੇਗਾ, ਕਿਸ ਤਰ੍ਹਾਂ ਅਗਲੀ ਕਲਾਸ 'ਚ ਜਾ ਸਕਦਾ? ਈਵਨ ਕਿ ਵੀਰ ਜੀ ਦੇਖੋ, ਇਮਤਿਹਾਨ ਦੇ ਵਿੱਚ ਉਹਨੂੰ ਪਤਾ ਵੀ ਹੋਵੇ ਕਿ ਯਾਰ ਇਹ ਸਵਾਲ ਆਉਣੇ ਆ, ਜਿਸ ਵੇਲੇ ਉਹਨਾਂ ਦੀ ਤਿਆਰੀ ਨਹੀਂ ਕਰੇਗਾ ਤੇ ਕੀ ਜਾ ਕੇ ਵੀਰ ਜੀ ਕੀ ਮੂੰਹ ਦਿਖਾਏਗਾ?
ਹਾਂ, ਜਾਂ ਕੀ ਲਿਖੇਗਾ?
ਕੀ ਲਿਖੇਗਾ? ਫੇਲ ਹੋਏਗਾ। ਇਸ ਕਰਕੇ ਵੀਰ ਜੀ ਇਨਸਾਨ ਨੂੰ ਅੱਲਾ ਪਾਕ ਨੇ ਪੈਦਾ ਕੀਤਾ ਤੇ ਉਹਦਾ ਇਹੀ ਮਕਸਦ ਹੈ ਕਿ ਤੁਸੀਂ ਜਿਹੜਾ ਵਾ ਇਨਸਾਨ ਦੀ ਕਦਰ ਕਰੋ, ਮੇਰਾ ਜ਼ਿਕਰ ਕਰੋ, ٹھیک ਹੈ, ਤੇ ਇਨਸਾਨ ਦਾ ਖਿਆਲ ਕਰੋ ਕਿਸ ਹਾਲ ਦੇ ਵਿੱਚ ਹੈ, ਉਹਦਾ ਅਹਿਸਾਸ ਜਿਹੜਾ ਵਾ ਇਹ ਇਨਸਾਨ ਦਾ ਅੰਦਰ ਅਹਿਸਾਸ ਹੋਣਾ ਚਾਹੀਦਾ ਵਾ। ਨਾ ਕਿ ਅਸੀਂ ਵੀਰ ਜੀ ਦੇਖੋ ਅਸੀਂ ਦੁਨੀਆਦਾਰੀ 'ਚ ਪੈ ਜਾਂਦੇ ਹਾਂ, ਅਸੀਂ ਕਹਿੰਦੇ ਯਾਰ ਕਿ ਦੇਖੋ ਕਿਸੇ ਦੇ ਕੋਲ ਵੀਰ ਜੀ ਥੋੜ੍ਹੀ ਜਿਹੀ ਤਾਕਤ ਆ ਜਾਵੇ, ਪਿੰਡ ਦਾ ਚੌਧਰੀ ਦੀ ਮਿਸਾਲ ਲਾ ਲਓ ਜਾਂ ਇੱਕ ਮੁਲਕ ਦੇ ਵਜ਼ੀਰ ਆਜ਼ਮ ਦੀ ਜਾਂ ਇੱਕ MP MNA ਦੀ, ਉਹਦੇ ਕੋਲ ਥੋੜ੍ਹੀ ਜਿਹੀ ਪਾਵਰ ਆ ਜਾਵੇ ਵੀਰ ਜੀ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ। اوہ کہندا وا میں کہ جنا کو ظلم کر سکنا میں کردا۔ ਚੌਧਰੀ جیہڑے آ ਵੀਰ ਜੀ، ਦੇਖੋ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਇੱਜ਼ਤਾਂ ਨੂੰ ਕਰਦੇ ਸੀਗੇ ਫਿਰ۔
ਪਾਮਾਲ ਕਰਦੇ ਫਿਰ ਦੇਖੋ ਗਰੀਬਾਂ ਦਾ ਹੱਕ ਕਿੱਦਾਂ ਖਾਂਦੇ ਆ।
ਗਰੀਬਾਂ ਦਾ ਹੱਕ, ਵੀਰ ਜੀ।
ਜਿਹੜੇ ਪੈਸੇ ਹਕੂਮਤ ਨੇ ਜਾਂ ਸਟੇਟ ਨੇ ਗਰੀਬਾਂ ਲਈ ਰੱਖੇ, ਉਹ ਆਪਣੇ ਕੋਲ ਆਪ ਹੀ ਖਾਈ ਜਾਂਦੇ ਆ।
ਫਿਰ ਦੂਸਰਾ ਵੀਰ ਜੀ, ਜ਼ੁਲਮ ਇਸ ਤਰ੍ਹਾਂ ਦਾ ਕਰਦੇ ਆ ਕਿ ਉਹਨਾਂ ਦੇ ਕੋਈ ਵੀ ਅਗਰ ਬੱਚਾ ਪੜ੍ਹਨ ਲੱਗਦਾ ਤੇ ਉੱਤੇ ਵੀ ਜ਼ੁਲਮ ਕਰਨ ਲੱਗ ਪੈਂਦੇ ਆ ਕਿ ਮੇਰੇ ਹੀ ਤਾਬੇ ਰਹਿਣ, ਕਿ ਮੈਂ ਹੀ ਹੁਕਮਰਾਨ ਹੈ, ਮੇਰੇ ਤੋਂ ਉੱਚੇ ਨਾ ਕੋਈ ਜਾ ਸਕੇ। ਲੇਕਿਨ ਵੀਰ ਜੀ, ਇਨਸਾਨ ਨੂੰ ਇਹੀ ਗੱਲ ਹੈ, ਦੇਖੋ ਵੀਡੀਓ ਦੇ ਵਿੱਚ ਵੀ ਅਸੀਂ ਦੇਖਿਆ ਕਿ ਬਾਦਸ਼ਾਹ ਵੀਰ ਜੀ ਉਹ ਹੈ ਜਿਹਦੀ ਜ਼ਿੰਦਗੀ ਹੈ, ਜਿਹਨੂੰ ਦੁਨੀਆ ਤੋਂ ਫੈਜ਼ਯਾਬ ਹੈ, ਜਿਹਨੂੰ ਦੁਨੀਆ, ਅਗਰ ਦੁਨੀਆ ਉਹ ਤੋਂ ਕੋਈ ਫੈਜ਼ਯਾਬ ਹਾਸਲ ਕਰਦੀ ਹੈ ਵੀਰ ਜੀ।
ਯਾਨੀ ਕਿ ਦਰਵੇਸ਼ਾਂ ਤਰ੍ਹਾਂ।
ਦਰਵੇਸ਼ਾਂ ਤਰ੍ਹਾਂ ਕਿ ਉਹ ਹਮੇਸ਼ਾ ਉਸ ਨੂੰ ਕੋਈ ਤਕਲੀਫ ਦੁੱਖ ਦੇ ਵਿੱਚ ਵੀਰ ਜੀ ਹੁੰਦਾ ਨਾ, ਤੇ ਜੇ ਉਹ ਗਰੀਬ ਵੀਰ ਜੀ ਕੋਈ ਬੰਦਾ ਨਾ, ਉਹਦੇ ਕੋਲ ਫੈਜ਼ ਵੀ ਕਿਸੇ ਨੂੰ ਮਿਲਦਾ ਨਾ, ਤੇ ਬਾਦਸ਼ਾਹ ਉਹ ਹੈ। ਨਾ ਕਿ ਵੀਰ ਜੀ ਜਿਹੜਾ ਚੌਧਰੀ, ਜਿਹਦੇ ਕੋਲ ਸਾਰਾ ਕੁਛ ਹੋਣ ਦੇ ਬਾਵਜੂਦ ਵੀਰ ਜੀ ਉਹਨੂੰ ਦੁਨੀਆ ਤੋਂ ਜਾਂ ਦੂਸਰੇ ਭੈਣਾਂ ਭਰਾਵਾਂ ਤੋਂ ਜਾਂ ਪਿੰਡ ਦੇ ਲੋਕਾਂ ਨੂੰ ਉਹਦੇ ਨਾਲ ਤਕਲੀਫ ਹੈ ਨਾ, ਤੇ ਵੀਰ ਜੀ ਉਹ ਚੌਧਰਾਹਟ ਪੁਣਾ ਕੋਈ ਨਹੀਂ ਹੈਗਾ, ਉਹ ਫਾਨੀ ਹੈ, ਉਹ ਖਤਮ ਹੋਣ ਵਾਲਾ ਵੀਰ ਜੀ, ਇੱਥੇ ਕੋਈ ਵੀ ਨਹੀਂ ਰਿਹਾ, ਫਰੌਨ ਵਰਗੇ ਨਹੀਂ ਵੀਰ ਜੀ ਰਹੇ। ਤੇ ਵੀਰ ਜੀ ਫਿਰ ਇਸ ਕਰਕੇ ਮਿਸਾਲਾਂ ਇਹ ਕਾਇਮ ਕੀਤੀਆਂ ਗਈਆਂ ਕਿ ਤੁਸੀਂ ਹਮੇਸ਼ਾ ਇਨਸਾਨ ਦੀ ਕਦਰ ਕਰੋ। ਇਨਸਾਨ ਦੀ ਕਦਰ ਕਰੋਗੇ ਵੀਰ ਜੀ ਤੇ ਫਿਰ ਹੀ ਤੁਹਾਡੀ ਕਾਮਯਾਬੀ ਹੈ ਦੁਨੀਆ ਤੇ ਵੀ ਤੇ ਆਖਰਤ ਤੇ ਵੀ ਵੀਰ ਜੀ।
ਨਾਲੇ ਜ਼ਿੰਦਗੀ ਇਸ ਤਰ੍ਹਾਂ ਦੀ ਗੁਜ਼ਾਰੋ ਜਿਸ ਤਰ੍ਹਾਂ ਹੀ ਦਰਵੇਸ਼ ਤੇ ਫਕੀਰ ਗੁਜ਼ਾਰਦੇ ਆ। ਬਿਲਕੁਲ। ਨਾ ਕਿ ਬਾਦਸ਼ਾਹਾਂ ਤਰ੍ਹਾਂ। ਇਹ ਕਾਮਯਾਬ ਉਹੀ ਬੰਦਾ ਜਿਹਨੇ ਆਪਣੀ ਜ਼ਿੰਦਗੀ 'ਚ ਸਾਦਗੀ ਨਾਲ ਜ਼ਿੰਦਗੀ ਗੁਜ਼ਾਰੀ ਤੇ ਇਨਸਾਨੀਅਤ ਦਾ ਭਲਾ ਕੀਤਾ। ਬਹੁਤ ਵਧੀਆ ਕਥਾ ਸੀ। ਖੈਰ ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।
ਰੱਬ ਰਾਖਾ।